ਹਾਂਜੀ, ਸਵਾਗਤ ਆ ਜੀ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵਿਜ਼ਿਟ ਆਪਣੀ ਪਿੰਡ ਜਗਦੇਵ ਖੁਰਦ। ਆਪਾਂ ਪਹੁੰਚੇ ਆ ਭਾਜੀ ਪ੍ਰੇਮ ਸਿੰਘ ਹੋਣਾ ਕੋਲ ਤੇ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਪੰਜ ਪਸ਼ੂ ਵਿਖਾਉਣੇ ਆ, ਤਿੰਨ ਗਾਵਾਂ ਤੇ ਦੋ ਮੱਝਾਂ ਜੇ। ਸੂਏ ਸਵਾਏ ਪਸ਼ੂ ਸਾਰੇ ਵਿਖਾਵਾਂਗੇ, ਇੱਕ ਗੱਭਣ ਮੱਝ। ਤੇ ਆਜੋ ਕਰਦੇ ਹਾਂ ਗੱਲਬਾਤ ਹੁਣ ਭਾਜੀ ਹੋਣਾ ਨਾਲ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਪਹਿਲਾਂ ਤੇ ਧੰਨਵਾਦ ਤੁਹਾਡਾ ਜੀ, ਸਾਨੂੰ ਮੌਕਾ ਦਿੱਤਾ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਵੀਰ ਜੀ, ਤੁਹਾਡਾ ਮਹਾਰਾਜ ਕੰਮ ਚਲਾਏ ਵਧੀਆ ਵਧੀਆ।
ਚਲੋ ਇਦਾਂ ਹੀ ਆ। ਹਾਂਜੀ ਹਾਂਜੀ, ਇੱਦਾਂ ਵੀਰਾਂ ਭਰਾਵਾਂ ਦੇ ਸਿਰ ਤੇ ਹੀ ਆ ਜੀ।
ਹਾਂਜੀ ਹਾਂਜੀ
ਤੇ ਬਾਕੀ ਸਾਰੇ ਵੀਡੀਓ ਵੇਖਣ ਵਾਲੇ ਭਰਾਵਾਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਸਪੋਰਟ ਕਰੋ ਸਾਡੇ ਚੈਨਲ ਨੂੰ ਤੇ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਤੇ ਸਬਸਕ੍ਰਾਈਬਰ ਕਰਿਆ ਕਰੋ। ਤੇ ਕਰੀਏ ਸ਼ੁਰੂਆਤ ਆਪਾਂ ਭਾਜੀ?
ਹਾਂਜੀ, ਕਰੀਏ ਵੀਰ ਜੀ। ਤੁਹਾਡਾ ਬੜੇ ਦਿਨਾਂ ਦਾ ਫੋਨ ਆਉਂਦਿਆ ਸੀ ਵੀ ਵੀਡੀਓ, ਹਾਂਜੀ, ਤੇ ਉਹ ਫਿਰ ਟਾਈਮ ਨਹੀਂ ਆਪਣਾ ਥੋੜਾ ਜਿਹਾ ਲੱਗਾ, ਥੋੜਾ ਜਿਹਾ ਮਾਲ ਡੰਗਰ ਦੇ ਨਾ ਇਕੱਠਾ ਕਰਨ ਤੇ।
ਹਾਂਜੀ ਹਾਂਜੀ, ਧੰਨਵਾਦ ਧੰਨਵਾਦ ਤੁਹਾਡਾ। ਠੀਕ ਜੀ, ਠੀਕ ਹੈ, ਠੀਕ ਜੀ।
ਹਾਂਜੀ, ਫਿਰ ਮੈਂ ਕਿਹਾ ਵੀ ਚਲੋ।
ਚਲੋ ਇਦਾਂ ਹੀ ਆ ਜੀ, ਰਲ ਮਿਲ ਕੇ ਭਾਜੀ।
ਹਾਂਜੀ, ਇਹ ਵੀਰ ਜੀ ਸੂਈ ਆਏ ਨੂੰ ਹੋ ਗਿਆ ਜੀ ਪੰਦਰਾਂ ਕੁ ਦਿਨ ਸੂਈ ਨੂੰ ਮੱਝ ਨੂੰ, ਤੇ ਦੁੱਧ ਦੇ ਥੱਲੇ ਹੋਊਗਾ ਸੱਤ ਕਿਲੋ ਵੀਰ ਜੀ ਕੰਡੇ ਵਾਲਾ।
ਤੇ ਆ ਪਹਿਲੇ ਨੰਬਰ ਤੇ ਮੱਝ। ਅੱਛਾ ਜੀ, ਠੀਕ ਹੈ ਜੀ। ਅੱਛਾ ਜੀ,
ਹਾਂਜੀ, ਤੇ ਸੱਤ ਕਿਲੋ ਕੰਡੇ ਵਾਲਾ ਦੁੱਧ ਹੋਊਗਾ, ਮਗਰ ਇਹਦੇ ਕੱਟਾ ਜੀ।
ਅੱਛਾ ਜੀ।
ਹਾਂਜੀ, ਇਹਨੂੰ ਵੀਰ ਜੀ ਪੰਦਰਾਂ ਦਿਨ ਹੋ ਗਏ ਜੀ ਅੱਜ।
ਕਿੰਨੇ ਦਿਨ ਹੋਏ ਸੂਈ ਨੂੰ? ਠੀਕ ਹੈ ਜੀ, ਪੰਦਰਾਂ ਦਿਨ ਹੋ ਗਏ ਸੂਈ ਨੂੰ ਤੇ ਮਗਰ ਇਹਦੇ ਕੱਟਾ ਜੇ।
ਹਾਂਜੀ ਹਾਂਜੀ, ਬਾਕੀ ਵੱਡੀ ਮੱਝ ਆ, ਭਾਰੀ ਆ ਬਹੁਤ ਜ਼ਿਆਦੀ, ਕੁੰਡੀ ਆ, ਨਿੱਕਾ ਨਿੱਕਾ ਸਿੰਗ ਲੱਗਾ।
ਹਾਂਜੀ।
ਹਾਂਜੀ ਹਾਂਜੀ, ਬਾਕੀ ਜਿੰਨਾ ਕਿ ਦਾ ਵੀਰ ਜੀ ਮੁੱਲ ਕਰ ਦੇਣਾ ਨਾ, ਇਹਨੇ ਦੀ ਕਿਸੇ ਨੇ ਫੰਡਰ ਨਹੀਂ ਮੱਝ ਦੇਣੀ, ਜਿੰਨਾ ਵਜਨ ਵਜੂਦ ਚ ਆ।
ਅੱਛਾ ਜੀ,
ਮਗਰ ਕੱਟੀ ਸੱਜਰ ਮੈਂ ਸੂਈ ਅਏ ਕੱਟਾ ਜੇ ਵੀਰ ਜੀ ਮਗਰ।
ਮਗਰ ਕੱਟੀ ਜੇ? ਅੱਛਾ, ਮਗਰ ਕੱਟਾ ਜੇ, ਫੀ ਮੇਲ ਕਾਫ।
ਬਾਕੀ ਵੀਰ ਜੀ ਹਵਾਨਾ ਹਵਾਨੇ ਤੇ ਮਾੜਾ ਜਿਹਾ ਕੈਮਰਾ ਮਾਰ ਦਿਓ, ਬਹੁਤ ਬਣਾਵਟ ਬਣਾਵਟ ਸੋਹਣੀ ਹੈ। ਥਣਾ ਥੁਣਾ ਦਾ ਵਿਖਾ ਦਿਓ ਮਾੜਾ ਜਿਹਾ।
ਬਾਕੀ ਥਣ ਵੇਖੋ ਬਹੁਤ ਗੈਪ ਤੇ ਲੱਗਾ ਵਾ ਤੇ ਹਵਾਨੇ ਦੀ ਵੀ ਸਾਫ ਮੱਝ। ਦੱਸੀਏ ਵੀਰ ਜੀ ਰੇਟ ਆਪਾਂ ਇਹਦਾ
ਮੁੱਲ ਇਹਦਾ ਵੀਰ ਜੀ ਜਾਇਜ਼ ਹੀ ਕਰ ਦਈਏ, ਚਾਲੀ ਹਜ਼ਾਰ ਕਰ ਦਈਏ।
ਕਿੰਨਾ ਕੁ? ਚਾਲੀ ਹਜ਼ਾਰ ਦੀ ਸੱਜਰ ਸੂਈ ਮੱਝ,
ਹਾਂਜੀ, ਤੁਸੀਂ ਦੱਸ ਦਿਓ ਬਾਕੀ।
ਆਫਰ ਹੀ ਆ ਗਏ।
ਹਾਂਜੀ ਹਾਂਜੀ, ਤੁਸੀਂ ਥੋੜੀ ਬਹੁਤੀ ਛੋਟ ਕਰਾਉਣੀ ਕਰਾ ਲਓ।
ਚਲੋ ਕਰ ਦਿਓ ਮਾ। ਚਲੋ ਵੀਰ ਕਹਿੰਦਾ ਕਿ ਕੋਈ ਆਪਣੀ ਵੀਡੀਓ ਵੇਖ ਕੇ ਆਊਗਾ ਤਾਂ ਉਹਦਾ ਖੁੱਲਾ ਮਾਨਤਾਨ ਕਰ ਦਿੱਤਾ ਜਾਊਗਾ ਵਿੱਚੋਂ ਹੋਰ।
ਜੇ ਕੋਈ ਵੀਰ ਦੀ ਵੀਡੀਓ ਵੇਖੂਗਾ ਵੱਧ ਤੋਂ ਵੱਧ ਖੁੱਲਾ ਮਾਣ, ਦੋ ਹਜ਼ਾਰ ਦਾ ਮਾਣ ਕਰ ਦਾਂਗੇ, ਅਠੱਤੀ ਹਜ਼ਾਰ ਦੀ ਮੱਝ ਦੇ ਦਾਂਗੇ ਸੱਜਰ ਸੂਈ।
ਅਠੱਤੀ ਹਜ਼ਾਰ ਦੀ ਸੱਜਰ ਸੂਈ ਮੱਝ।
ਬਾਕੀ ਵੀਰ ਜੀ ਮਾੜਾ ਕੈਮਰਾ ਮਾਰ ਦਿਓ ਇੱਧਰ। ਬਾਕੀ ਆ ਵੇਖੋ ਹਵਾਨੇ ਦੀ ਬਣਾਵਟ ਵੇਖੋ ਕਿੱਡੀ ਸੋਹਣੀ ਹੈ। ਹਾਂ ਹਾਂਜੀ, ਥਣ ਥੁਣ ਬਾਕੀ ਠੰਡੀ ਮੱਝ ਆ ਜਿੰਨੀ ਵੀ ਹੈਗੀ ਆ।
ਥਣ ਵੀ ਸਾਰੇ ਦੇਖੋ ਇੱਕੋ ਜਿਹੇ ਆ। ਠੀਕ ਹੈ ਜੀ।
ਬਾਕੀ ਆ ਡਿਮਾਂਡ ਆਪਣੀ ਬਹੁਤ ਵੀਰ ਭਰਾਵਾਂ ਦੀ ਹੁੰਦੀ ਨੀਲੀ ਰਾਵੀ ਮੱਝ ਦੀ, ਮਗਰ ਨੀਲੀ ਰਾਵੀ ਵੀਰ ਜੀ ਕੱਟੀ ਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਬਾਕੀ ਹਵਾਨੇ ਹਮੂਨੇ ਦੀ ਵੀ ਬਣਾਵਟ ਬਹੁਤ ਸੋਹਣੀ ਲੱਗੀ।
ਹਾਂ, ਬਹੁਤ ਵਧੀਆ ਹਵਾਨਾ।
ਹਾਂਜੀ
ਤੇ ਬਾਕੀ ਨੀਲੀ ਦੀਆਂ ਨਿਸ਼ਾਨੀਆਂ ਵੇਖੋ ਪੂਰੀਆਂ ਜੇ, ਸੂਲ ਤੱਕ ਨਿਸ਼ਾਨੀ ਹੈਗੀ ਆ।
ਹਾਂਜੀ ਹਾਂਜੀ
ਤੇ ਫੇਸ ਕੁਆਲਿਟੀ ਚੈੱਕ ਕਰੋ ਤੁਸੀਂ।
ਫੇਸ ਵੀ।
ਬਾਕੀ ਵੀਰ ਜੀ ਨੀਲੀ ਰਾਵੀ ਦੀਆਂ ਮੈਂ ਮਈਆਂ ਦੇ ਸਾਡੇ ਕੋਲ ਵੀ ਵਿਕਣ ਵਾਸਤੇ ਬਹੁਤ ਆਉਂਦੀਆਂ ਤੇ ਬਹੁਤ ਜਾਂਦੀਆਂ।
ਅੱਛਾ ਜੀ। ਠੀਕ ਹੈ ਜੀ।
ਬਾਕੀ ਨੀਲੀ ਰਾਵੀ ਇਹ ਗੱਲ ਆ ਵੀ ਬਾਕੀ ਸਿੰਗ ਛੋਟਾ ਲੱਗਾ, ਨਹੀਂ ਤੇ ਨੀਲੀ ਰਾਵੀ ਦਾ ਸਿੰਗ ਖੁੱਲਾ ਹੁੰਦਾ।
ਹੂੰ
ਬਾਕੀ ਸਾਰੇ ਪੱਖੋਂ ਹੀ ਮੈਂ ਚੰਗੀ, ਮਗਰ ਫੇਰ ਨੀਲੀ ਰਾਵੀ ਦੀ ਕੱਟੀ ਹੈ ਵੀਰ ਜੀ।
ਆਹ ਕਰੋ ਚੈੱਕ ਤੁਸੀਂ, ਫੇਸ ਕੁਆਲਿਟੀ ਚੈੱਕ ਕਰੋ, ਸਿੰਗ ਗੋਲ ਸਿੰਗ ਆ ਬਿਲਕੁਲ।
ਹਾਂਜੀ ਵੀਰ ਜੀ, ਬੋਲਾ ਹੀ ਹੋਊਗਾ ਇਹਦੇ ਥੱਲੇ ਨੌਂ ਕਿਲੋ ਹੁਣ।
ਨੌਂ ਲੀਟਰ ਬੌਲਾ ਤਿਆਰ ਜੇ। ਕਿੰਨੇ ਦਿਨਾਂ ਦੀ ਸੂਈ ਆ?
ਸੂਈ ਨੂੰ ਇਹਨੂੰ ਵੀਰ ਜੀ ਅੱਜ ਚੌਥਾ ਦਿਨ ਜੀ।
ਠੀਕ ਹੈ ਜੀ, ਯਾਨੀ ਕਿ ਦੁੱਧ ਕਰ ਜੂ ਬਾਰਾਂ ਲੀਟਰ।
ਹਾਂਜੀ, ਬਾਰਾਂ ਕਿਲੋ ਕਰ ਜੂਗੀ ਵੀਰ ਜੀ, ਗਿਆਰਾਂ ਬੋਲਾ ਹੀ ਸੁੱਟੂਗੀ।
ਠੀਕ ਹੈ ਜੀ, ਠੀਕ ਹੈ ਜੀ। ਆਹ ਕਰੋ ਚੈੱਕ ਜੀ, ਅਡਰ ਕੁਆਲਿਟੀ ਦੇਖੋ ਤੁਸੀਂ। ਇਹਦੇ ਪਿੱਛੇ ਕਿਹੜਾ ਜੇ ਬੱਚਾ?
ਕੱਟੀ ਜੇ ਵੀਰ ਜੀ, ਕੱਟੀ।
ਇਹਦੇ ਪਿੱਛੇ ਕੱਟੀ ਜਾਂ ਆਹ ਕੱਟੀ ਜੇ, ਕੱਟੀ ਵੀ ਨੀਲੀ ਦੀ, ਡਬਲ ਫਾਇਦਾ ਤੁਹਾਨੂੰ ਵੀਰ ਜੀ।
ਇਹ ਸਤਿ ਸ਼੍ਰੀ ਅਕਾਲ ਵੀਰ ਜੀ। ਆਜੋ ਆਜੋ ਆਜੋ।
ਇਹਦਾ ਕੀ ਮੁੱਲ ਰੱਖਣਾ ਵੀਰ ਜੀ?
ਇਹਦਾ ਵੀਰ ਜੀ ਮੁੱਲ ਕਰਨ ਨੂੰ ਜਿੰਨਾ ਮਰਜ਼ੀ ਕਰੀਏ, ਸੱਤਰ ਹਜ਼ਾਰ ਦੀ ਮੱਝ ਦੇ ਦਾਂਗੇ, ਮੁੱਲ ਪਝੱਤਰ ਹਜ਼ਾਰ ਰੁਪਇਆ ਕਰਦੇ ਹਾਂ।
ਠੀਕ ਹੈ ਜੀ।
ਹਾਂਜੀ, ਬਾਕੀ ਬੋਲਾ ਬੂਲਾ ਚੰਗਾ, ਬਾਕੀ ਬਰੀਡ।
ਹਾਂਜੀ ਵੀਰ ਜੀ, ਹੁਣ ਤੀਜੇ ਨੰਬਰ ਤੇ ਆਪਾਂ ਗਾਈ ਵਿਖਾਉਣੀ ਜੇ, ਤੇ ਇਹਦੀ ਦੱਸਿਓ ਭਾਜੀ ਡਿਟੇਲ।
ਇਹ ਇਹ ਵੀਰ ਜੀ ਪਹਿਲਾ ਸੂਆ ਵੈੜ ਆ, ਪਹਿਲਾ ਸੂਆ ਵੈੜ।
ਅੱਛਾ ਜੀ।
ਵੇਖੋ ਥਣ ਥੁਣ ਦੀ ਬਣਾਵਟ ਬਹੁਤ ਸੋਹਣੀ ਹੈ ਵੀਰ ਜੀ, ਮਗਰ ਵੱਛਾ ਵੀਰ ਜੀ ਦੇ, ਬਹੁਤ ਬਰੀਕੀਆਂ 'ਚ ਵੈੜ ਆ ਵੀਰ ਜੀ।
ਹਾਂਜੀ, ਠੀਕ ਜੀ। ਗਾਈ ਦਾ ਕੱਦ ਕਾਠ ਬਹੁਤ ਤਗੜਾ ਵਾ ਇਹ ਤੇ। ਆਵੇ ਚੈੱਕ ਕਰੋ ਵੀਰ ਦੀ ਛਾਤੀ ਤੱਕ ਵੇ ਹਾਈਟ ਇਹਦੀ।
ਹਾਂਜੀ,
ਤੇ ਕਿੰਨਾ ਜੀ ਇਹਦੇ ਥੱਲੇ ਭਾਜੀ ਦੁੱਧ?
ਦੁੱਧ ਇਹਦੇ ਥੱਲੇ ਵੀਰ ਜੀ ਬਾਰਾਂ ਕਿਲੋ ਹੋਊਗਾ ਹੁਣ।
ਅੱਛਾ ਜੀ, ਕਿੰਨੇ ਦਿਨਾਂ ਦੀ ਸੂਈ ਦੱਸਿਆ?
ਹਾਂਜੀ, ਸੂਈ ਨੂੰ ਇਹਨੂੰ ਪੰਦਰਾਂ ਦਿਨ ਹੋ ਗਏ ਜੀ ਅੱਜ।
ਠੀਕ ਹੈ, ਸੂਈ ਨੂੰ ਪੰਦਰਾਂ ਦਿਨ ਦੇ ਮੌਕੇ ਤੇ ਦੁੱਧ ਦਸ ਲੀਟਰ ਤਿਆਰ।
ਆਹ ਬੱਚਾ ਜੀ ਵੀਰ ਜੀ,
ਆਹ ਬੱਚਾ ਜੇ ਆਹ ਵਾਲਾ ਵੱਛਾ, ਵੱਛਾ ਜੇ ਪਿੱਛੇ।
ਬੱਚਾ ਜੀ ਵੀਰ ਜੀ।
ਠੀਕ ਹੈ ਜੀ। ਬਾਕੀ ਜਿੰਨਾ ਕੱਦ ਕਾਠ ਆ ਦੁੱਧ ਹੋਰ ਵਧੂਗੀ ਇਹ। ਦੱਸੀਏ ਭਾਜੀ ਮੁੱਲ ਇਹਦਾ?
ਮੁੱਲ ਵੀਰ ਜੀ ਦਾ ਭਾਵੇਂ ਚਾਲੀ ਹਜ਼ਾਰ ਕਰੀਏ, ਅਠੱਤੀ ਹਜ਼ਾਰ ਦੀ ਵੱਛੀ ਦੇ ਦਾਂਗੇ ਵੀ।
ਠੀਕ ਹੈ ਜੀ,
ਹਾਂਜੀ, ਪਰ ਕੋਈ ਦਊਗਾ ਨਾ ਵੀਰ ਜੀ, ਜਿੰਨਾ ਜਿੰਨਾ ਕੱਦ ਕਾਠ ਜਾਂ ਜਿੰਨੀ ਬਰੀਡ 'ਚ ਹੈ।
ਠੀਕ ਹੈ, ਠੀਕ ਹੈ,
ਬਾਕੀ ਸੋਹਣੀ ਸੁਨੱਖੀ ਵੈੜ ਆ।
ਠੀਕ ਜੀ।
ਹਾਂਜੀ ਹਾਂਜੀ।
ਤੇ ਚੌਥੇ ਨੰਬਰ ਤੇ?
ਇਹਨੂੰ ਵੀਰ ਜੀ ਅੱਜ ਤੀਜਾ ਦਿਨ ਜੇ ਸੂਈ ਨੂੰ, ਬੋਲਾ ਹੀ ਹੋਊਗਾ ਇਹਦੇ ਥੱਲੇ ਸੱਤ ਅੱਠ ਕਿਲੋ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਸੱਤ ਅੱਠ ਕਿਲੋ ਬੌਲਾ ਤਿਆਰ ਹੈ ਤੇ।